ਉਹਨਾਂ ਵਿੱਚ ਲਿਆ ਕੇ ਗੱਡੀ ਮੋਟਰਸਾਈਕਲ ਤੇ ਮਾਰੀ, ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤਿੰਨੇ ਜਣੇ ਮੁੰਡੇ ਉਹ ਵੀ ਸੱਟ ਲੱਗੀ ਤਿੰਨਾਂ ਨੂੰ, ਉਹਨਾਂ ਹਸਪੀਟਲ ਦਾਖਲ ਕਰਾਇਆ ਆਪਣੇ ਇਹਨਾਂ ਦੇ ਪਰਿਵਾਰ ਨੇ। ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚੀਜ਼ਾਂ ਆ ਰਹੀਆਂ, ਦੋਵਾਂ ਦਾ ਹੀ ਮਤਲਬ ਵੀ ਇਹਦੇ ਵਿੱਚ ਆਉਣਾ ਬਣਦਾ ਨਹੀਂ ਹੁੰਦਾ। ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ ਉਹਦੇ ਬਣਦੀ ਕਾਰਵਾਈ ਕਰ ਦਾਂਗੇ ਆਪਾਂ।
ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ?
ਤਿੰਨ ਜਣੇ ਬੈਠੇ ਜੀ।
ਆਪਣੀ ਸੜਕ ਬੰਦ ਕਰ ਦੇਣ ਜਾਂ ਤਾਂ ਫਿਰ ਇਹਨਾਂ ਨੂੰ ਚਾਹੀਦਾ ਵਾ। ਉਹੀ ਮੈਂ ਕਹਿਣ ਡਿਆ, ਜਿੱਥੇ ਜਿੱਥੇ ਚੌਂਕ ਹੋ ਗਿਆ ਉੱਥੇ ਸੀਮੈਂਟ ਖੰਭੇ ਲਾ ਦੇਣ ਤੇ ਬੰਦ ਕਰ ਦੇਣ। ਨਾਲੇ ਭਾਜੀ ਇੱਥੇ ਇਹ ਕੋਈ ਐਡਾ ਵੱਡਾ ਸ਼ਹਿਰ ਥੋੜੀ ਹੈਗਾ, ਭੈਣ ਚੋ ਪੰਪਾਂ ਦਾ ਪ੍ਰੋਜੈਕਟ ਚਲਾ ਦਿੱਤਾ ਆ, ਪਤਾ ਆ ਵੀ ਕਮਿਸ਼ਨਾਂ ਕਿੱਥੋਂ ਆਣੀਆਂ।
ਹਾਂਜੀ ਭਾਜੀ, ਕੀ ਗੱਲ ਹੋਈ ਹੈ?
ਕੱਲ੍ਹ ਆਪਾਂ ਇੱਧਰੋਂ ਅੰਮ੍ਰਿਤਸਰੋਂ ਆਪਣੇ ਆ ਰਹੇ ਸੀ ਤੇ ਮੋਟਰਸਾਈਕਲਾਂ ਦੇ ਅੱਗੇ ਸੀ ਤੇ ਗੱਡੀ ਪਿੱਛੇ ਆ ਰਹੀ ਸੀ, ਉਹਨਾਂ ਵਿੱਚ ਲਿਆ ਕੇ ਗੱਡੀ ਮੋਟਰਸਾਈਕਲ ਤੇ ਮਾਰੀ, ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤਿੰਨੇ ਜਣੇ ਮੁੰਡੇ ਉਹ ਵੀ ਸੱਟ ਲੱਗੀ ਤਿੰਨਾਂ ਨੂੰ, ਉਹਨਾਂ ਹਸਪੀਟਲ ਦਾਖਲ ਕਰਾਇਆ ਆਪਣੇ ਇਹਨਾਂ ਦੇ ਪਰਿਵਾਰ ਨੇ। ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚੀਜ਼ਾਂ ਆ ਰਹੀਆਂ, ਦੋਵਾਂ ਦਾ ਹੀ ਮਤਲਬ ਵੀ ਇਹਦੇ ਵਿੱਚ ਆਉਣਾ ਬਣਦਾ ਨਹੀਂ ਹੁੰਦਾ। ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ ਉਹਦੇ ਬਣਦੀ ਕਾਰਵਾਈ ਕਰ ਦਾਂਗੇ ਆਪਾਂ।
ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ?
ਤਿੰਨ ਜਣੇ ਬੈਠੇ ਜੀ।
ਤੇ ਹੁਣ ਤਿੰਨਾਂ ਦੀ ਹਾਲਤ ਕਿਵੇਂ ਹੈ?
ਤਿੰਨਾਂ ਦੇ ਇੱਕ ਤੇ ਇੱਕ ਦੀ ਹਾਲਤ ਪਹਿਲਾਂ ਸੀਰੀਅਸ ਸੀ, ਹੁਣ ਆਪਣੇ ਕਹਿੰਦੇ ਵੀ ਹੁਣ ਤੀਜਾ ਵੀ ਠੀਕ ਆ ਜਾਣੀ ਕਿ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਗੱਡੀ ਦੇ ਵਿੱਚ ਸਵਾਰ ਕਿੰਨੇ ਸੀ?
ਗੱਡੀ ਦੇ ਤਿੰਨ ਜਣੇ ਸਵਾਰੀ, ਉਹ ਆਪਣੀ ਚਾਬੀ ਲੈ ਕੇ ਆਪਣੇ ਉਹ ਗੱਡੀ ਲੈ ਕੇ ਭੱਜ ਗਏ ਆ।
ਤੇ ਕੋਈ ਹਜੇ ਤੱਕ ਪਤਾ ਲੱਗਾ ਵੀ ਕਿੱਥੋਂ ਦੇ ਰਹਿਣ ਵਾਲੇ?
ਨਹੀਂ ਹਾਲੇ ਤਾਂ ਪਤਾ ਨਹੀਂ ਪਤਾ, ਆਪਾਂ ਗੱਡੀ ਖੜ ਕੇ ਫਿਰ ਆਪਾਂ ਵੈਰੀਫਾਈ ਕਰਾਂਗੇ, ਉਹਦੇ ਮੁਤਾਬਕ ਅਸੀਂ ਪਤਾ ਕਰਾਂਗੇ ਜੀ। ਹਾਂਜੀ ਹਾਂਜੀ।